ਆਪਾਂ ਜਾ ਰਹੇ ਹਾਂ ਜੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ। ਇਹ ਬ੍ਰਿਜ ਸਾਨੂੰ ਕ੍ਰਾਸ ਕਰਨਾ ਪਊਗਾ, ਉਹਦੇ ਵਾਸਤੇ ਸਾਨੂੰ ਟੈਕਸੀ ਲੈਣੀ ਪਊਗੀ ਇਸ ਜਗ੍ਹਾ ਤੋਂ। ਤੇ ਟੈਕਸੀ ਦਾ ਕਿਰਾਇਆ ਹੈ ਜੀ ਪਰ ਪਰਸਨ ਪੰਜਾਹ ਰੁਪਈਏ ਜੀ।
ਹਾਂ ਹਾਂ ਨਾਲ ਨੇ ਗੱਡੀ 'ਚ, ਗੱਡੀ 'ਚ ਨੇ, ਨਾਮ ਜਪਦੇ ਨੇ। ਹਾਂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂ, ਠੀਕ ਹੈ ਪੁੱਤ, ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਲਓ ਜੀ, ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਹੈ ਜੀ ਤੀਜਾ ਦਿਨ ਤੇ ਆਪਾਂ ਗੋਬਿੰਦ ਘਾਟ ਤੋਂ ਟੈਕਸੀ ਲੈ ਕੇ ਪਹੁੰਚ ਚੁੱਕੇ ਹਾਂ ਜੀ ਪੁਲਨਾ ਗਾਉਂ, ਤੇ ਇੱਥੋਂ ਸਾਡੀ ਜੋ ਪੈਦਲ ਯਾਤਰਾ ਹੈ ਉਹ ਸ਼ੁਰੂ ਹੋਵੇਗੀ ਗੋਬਿੰਦ ਧਾਮ ਦੇ ਲਈ। ਬਣੇ ਰਹੋ ਸਫਰਾਂ ਦੇ ਨਾਲ। ਪੁਲਨਾ ਗਾਉਂ ਵਿੱਚ ਆ ਕੇ ਇਸ ਸਥਾਨ ਤੇ ਜੋ ਬੱਚੇ ਜਾਂ ਬੀਬੀਆਂ ਨਹੀਂ ਚੜ੍ਹ ਸਕਦੀਆਂ, ਉਹਨਾਂ ਨੂੰ ਚੁੱਕ ਕੇ ਲੈ ਕੇ ਜਾਣ ਵਾਸਤੇ ਸੁਵਿਧਾ ਉਪਲਬਧ ਹੈ। ਚਾਰਜਿਸ ਅਲੱਗ-ਅਲੱਗ ਨੇ। ਤੇ ਹੁਣ ਆਪਾਂ ਲੈ ਰਹੇ ਹਾਂ ਟੌਫੀਆਂ। ਇਸ ਸਥਾਨ ਤੋਂ ਜਿਹੜੀ ਚੜ੍ਹਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ ਜੀ। ਆ ਇੱਕ ਛੋਟਾ ਜਿਹਾ ਝਰਨਾ ਬਹੁਤ ਜ਼ਿਆਦਾ ਹਾਈਟ ਤੋਂ ਵਗਦਾ ਹੋਇਆ, ਤੇ ਇੱਧਰ ਨੀਚੇ ਪਾਣੀ। ਹਾਂਜੀ, ਹਾਂ ਹਾਂ, ਇਹ ਡਸਟਬਿਨ ਲੱਗੇ ਹੋਏ ਨੇ। ਜੋ ਵੀ ਮੇਰਾ ਵੀਰ ਭਰਾ ਕੁਛ ਖਾਂਦਾ ਹੈ ਰਸਤੇ ਦੇ ਵਿੱਚ, ਉਹ ਇਹਨਾਂ ਡਸਟਬਿਨਾਂ ਦਾ ਯੂਜ਼ ਜ਼ਰੂਰ ਕਰੇ ਕਿ ਰਸਤਾ ਬੜਾ ਸਾਫ਼ ਤੇ ਸੁਥਰਾ ਹੈ। ਇਹ ਪਾਣੀ ਹੈ ਜੀ ਭਰਨੇ ਵਾਸਤੇ। ਵਗਦਾ ਹੋਇਆ ਝਰਨਾ।
ਚਲੋ।
ਵਾਏ ਓਕੇ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਕੁਦਰਤ ਦੇ ਨਜ਼ਾਰੇ, ਬਹੁਤ ਹੀ ਵਧੀਆ ਟਰੈਕ ਹੈ ਜੀ ਇਹ। ਆਪਾਂ ਲਗਭਗ ਅੱਧੀ ਵਾਟ ਕੱਢ ਚੁੱਕੇ ਹਾਂ ਜੀ। ਨੀਚੇ ਤੁਸੀਂ ਦੇਖ ਸਕਦੇ ਹੋ ਪਾਣੀ ਚੱਲਦਾ ਹੋਇਆ। ਵਾਹਿਗੁਰੂ ਵਾਹਿਗੁਰੂ।
ਨਹੀਂ, ਉਹ ਅਗਲੀ ਪਹਾੜੀ।
ਸ਼੍ਰੀ ਅਕਾਲ।
ਰਹਿ ਗਿਆ ਪੰਜ ਕਿਲੋਮੀਟਰ ਹੈਗਾ ਤੁਹਾਡਾ।
ਬਸ ਪਹੁੰਚ ਗਏ। ਬਸ ਪਹੁੰਚਣ ਵਾਲੇ ਹਾਂ ਜੀ, ਥੋੜੀ ਵਾਟ ਰਹਿ ਗਈ ਹੈ।
ਪੰਜ ਕਿਲੋਮੀਟਰ ਪੀਸ ਦੇ ਹਿਸਾਬ ਨਾਲ ਪੱਚੀ ਮਿੰਟਾਂ 'ਚ।
ਹਾਂ, ਬਿਲਕੁਲ। ਤਕਰੀਬਨ ਸਾਢੇ ਅੱਠ ਦਾ, ਸਾਢੇ ਛੇ ਵਜੇ ਆਪਾਂ ਥੱਲਿਓਂ ਗੋਬਿੰਦ ਘਾਟ ਤੋਂ ਚੱਲੇ ਸੀ ਤੇ ਦੋ ਘੰਟਿਆਂ ਦੇ ਵਿੱਚ ਵਿੱਚ ਆਪਾਂ ਇਸ ਜਗ੍ਹਾ ਤੇ ਪਹੁੰਚ ਗਏ ਹਾਂ। ਆਪਾਂ ਅੱਧਾ ਸਫ਼ਰ ਕੱਢ ਲਿਆ ਹੈ। ਭਾਜੀ, ਕਿਵੇਂ ਦਾ ਐਕਸਪੀਰੀਅੰਸ ਤੁਹਾਡਾ? ਬਹੁਤ ਵਧੀਆ ਜੀ। ਕਿੰਨੀ ਵਾਟ ਆ ਜੀ ਹੋਰ ਉੱਪਰ?
ਹਜੇ ਵਾਹਿਗੁਰੂ ਹੈਗੀ ਜੇ ਤਿੰਨ ਚਾਰ ਕਿਲੋਮੀਟਰ ਹੈਗੀ।
ਤਿੰਨ ਚਾਰ ਕਿਲੋਮੀਟਰ, ਠੀਕ ਹੈ ਜੀ, ਬਹੁਤ ਧੰਨਵਾਦ। ਤਿੰਨ ਤੋਂ ਚਾਰ ਕਿਲੋਮੀਟਰ ਦੇ ਬਾਕੀ ਹੈ। ਆਪਾਂ ਦੋ ਘੰਟਿਆਂ ਵਿੱਚ ਅੱਧੀ ਵਾਟ ਕੱਢ ਲਈ ਹੈ ਜੀ। ਜੇ ਤੁਸੀਂ ਕੁਝ ਖਾਣਾ ਪੀਣਾ ਹੋਵੇ ਤਾਂ ਇਸ ਤਰ੍ਹਾਂ ਦੀਆਂ ਛੋਟੇ ਛੋਟੇ ਦੁਕਾਨਾਂ ਬਣੀਆਂ ਹੋਈਆਂ ਨੇ। ਰੇਟ ਇਹਨਾਂ ਦੇ ਨਾਰਮਲ ਦੇ ਅਕੋਰਡਿੰਗ ਡਬਲ ਨੇ ਜੀ, ਡਬਲ ਤੋਂ ਵੀ ਟ੍ਰਿਪਲ ਰੇਟ ਹੋ ਜਾਂਦੇ ਨੇ ਜੀ ਇਹਨਾਂ ਦੇ, ਕਿਉਂਕਿ ਇੱਥੇ ਲੈ ਕੇ ਆਉਣ ਦਾ ਇਹਨਾਂ ਨੂੰ ਕਾਫੀ ਖਰਚਾ ਜੋ ਦੇਣਾ ਪੈ ਜਾਂਦਾ ਹੈ। ਇਹ ਦੇਖੋ ਜੀ, ਨੀਚੇ ਪਾਣੀ ਆਵਾਜ਼ ਕਰਦਾ ਹੋਇਆ। ਇਹ ਹੈ ਜੀ ਘੋਟਾ ਰਗੜਾ, ਇਹ ਮੇਵੇ।
ਠੀਕ ਹੈ, ਜੇ ਘਰ ਦੇ ਨਾਲ ਲਿਆਂਦੇ ਹੋਊਗਾ, ਇੰਨਾ ਖਰਚਾ ਨਹੀਂ ਹੈਗਾ। ਅਠਾਰਾਂ ਸੌ ਘੋੜੇ ਦਾ ਇੱਕ ਸਾਈਡ, ਅਠਾਰਾਂ ਸੌ ਇੱਕ ਸਾਈਡ ਨੂੰ ਇੱਕ ਬੰਦੇ ਦਾ।
ਹਾਂ ਬਿਲਕੁਲ। ਜਿਹੜੇ ਵੀ ਵੀਰ ਭਰਾ ਯਾਤਰਾ ਤੇ ਆ ਰਹੇ ਨੇ, ਉਹ ਵੀਰੇ ਓ ਆਰ ਐਸ ਜਾਂ ਗਲੂਕੋਸ ਜ਼ਰੂਰ ਨਾਲ ਲੈ ਕੇ ਆਇਓ, ਕਿਉਂਕਿ ਬਹੁਤ ਜ਼ਿਆਦਾ ਐਨਰਜੀ ਮਿਲਦੀ ਹੈ। ਦੇਖ ਸਕਦੇ ਹੋ ਜੀ ਕੁਦਰਤ ਦੇ ਨਜ਼ਾਰੇ। ਇਹ ਨਵਾਂ ਪੁਲ ਹੈ ਜੀ, ਜਿਹੜਾ ਪੁਰਾਣਾ ਪੁਲ ਹੈ ਉਹ ਨੀਚੇ ਤੁਸੀਂ ਦੇਖ ਸਕਦੇ ਹੋ। ਇਹ ਖਾਣ ਪੀਣ ਵਾਸਤੇ ਸਟਾਲ। ਵਧਦੇ ਅੱਗੇ ਵੱਧ ਨੂੰ। ਬਹੁਤ ਹੀ ਸ਼ਾਨਦਾਰ ਨਜ਼ਾਰੇ, ਕੁਦਰਤ, ਪਾਣੀ, ਬ੍ਰਿਜ ਤੇ ਮੇਰਾ ਭਰਾ। ਫੌਜੀ ਬੰਦੇ ਨਾਲ ਆਉਣ ਦਾ ਬਹੁਤ ਜ਼ਿਆਦਾ ਫਾਇਦੇ ਆ, ਕਿਉਂਕਿ ਫੌਜੀਆਂ ਨੂੰ ਪਤਾ ਹੁੰਦਾ ਕਿ ਕਿਵੇਂ ਕੀ ਕਰਨਾ ਹੈ। ਇਹ ਮੇਰਾ ਭਰਾ ਫੌਜੀ ਹੈ ਜੀ। ਬ੍ਰਿਜ ਆਪਾਂ ਪਾਰ ਕਰ ਲਿਆ ਜੀ ਤੇ ਸੰਗਤਾਂ ਦਰਸ਼ਨ ਕਰਕੇ ਵਾਪਸ ਆ ਰਹੀਆਂ ਨੇ। ਤਕਰੀਬਨ ਆਪਾਂ ਇੱਕ ਡੇਢ ਕਿਲੋਮੀਟਰ ਦਾ ਸਫ਼ਰ ਕੱਢ ਲਿਆ ਜੀ ਤੇ ਆਪਾਂ ਦੇਖ ਸਕਦੇ ਹਾਂ ਕੁਦਰਤ ਦੇ ਨਜ਼ਾਰੇ। ਵਾਹਿਗੁਰੂ ਵਾਹਿਗੁਰੂ। ਪੈਦਲ ਚੱਲਦਿਆਂ ਨੂੰ ਲਗਭਗ ਢਾਈ ਘੰਟੇ ਦੇ ਕਰੀਬ ਹੋ ਗਏ ਨੇ। ਸਮਾਂ ਹੈ ਜੀ ਨੌ ਵਜੇ ਦਾ। ਰਾਹ ਹੋਰ ਵੀ ਸੋਹਣਾ ਹੁੰਦਾ ਜਾ ਰਿਹਾ ਹੈ ਤੇ ਸੰਗਤ ਉੱਪਰੋਂ ਨੀਚੇ ਆਉਣ ਵਾਲੀ ਜ਼ਿਆਦਾ ਹੈ।
ਮੈਂ ਕੀ ਆਖਣਾ, ਉਹਨੇ ਰੁਕ ਜਾਣਾ ਉੱਥੇ, ਲਾਈਟ ਅੱਗੇ ਉਤਰੇ ਨਹੀਂ ਕਰਦੇ।
ਹਾਂ, ਇਹ ਸਿੱਧਾ ਖੜਾ ਪਹਾੜ, ਕੁਦਰਤ, ਯਾਤਰੀ, ਘੋੜੇ।
ਖੱਚਰ ਨਾਲ ਲੈ ਲੈ ਵਿੱਚ।
ਬਿਲਕੁਲ ਸਹੀ ਕਿਹਾ ਬਾਈ ਨੇ। ਚਲੋ ਜੀ, ਵਾਪਸ ਆਉਣ ਵਾਲੇ ਯਾਤਰੂ ਜ਼ਿਆਦਾ ਨੇ ਤੇ ਜਾਣ ਵਾਲੇ ਇਸ ਟਾਈਮ ਸਾਨੂੰ ਘੱਟ ਦਿਖ ਰਹੇ ਹੈ ਨਾ ਬਾਈ?
ਹਾਂ, ਹੁਣ ਤਾਂ ਆਪਾਂ ਸਾਰਿਆਂ ਨੂੰ ਪਿੱਛੇ ਕਰਤਾ ਤਕਰੀਬਨ।
ਹੂੰ ਚੜ੍ਹਾਈ ਚੜ੍ਹਨ ਦਾ ਸਭ ਤੋਂ ਆਸਾਨ ਤਰੀਕਾ ਹੈ ਛੋਟੇ ਸਟੈਪ। ਜਿੰਨਾ ਛੋਟਾ ਸਟੈਪ ਲੈ ਕੇ ਤੁਸੀਂ ਲਗਾਤਾਰ ਚੱਲੋਗੇ, ਉਨੀ ਤੁਹਾਨੂੰ ਥਕਾਵਟ ਘੱਟ ਮਹਿਸੂਸ ਹੋਊਗੀ। ਜੇ ਤੁਸੀਂ ਵੱਡਾ ਸਟੈਪ ਲੈ ਕੇ ਚੱਲੋਗੇ ਤਾਂ ਉਨੀ ਜ਼ਿਆਦਾ ਥਕਾਵਟ ਹੋਊਗੀ।
ਉੱਪਰ ਦਾ ਸਮੇਂ ਸਰੀਰ ਰਿਲੈਕਸ।
ਜਿੱਥੇ ਪਲੇਨ ਆ ਗਿਆ ਉੱਥੇ ਰਸਤਾ ਖਿੱਚੋ ਨਾ, ਉੱਥੇ ਆਰਾਮ ਨਾਲ ਸਰੀਰ ਨੂੰ ਰੈਸਟ ਦੇ ਕੇ ਆਰਾਮ ਨਾਲ ਚੱਲੋ ਤਾਂ ਜ਼ਿਆਦਾ ਬੈਸਟ ਹੈ। ਤੁਸੀਂ ਰਸਤਾ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਹੈ। ਇਹ ਸੰਗਤ ਉੱਪਰੋਂ ਵਾਪਸ ਆ ਰਹੀ। ਬਹੁਤ ਹੀ ਸ਼ਾਨਦਾਰ ਵਿਊ,
ਚੜਾਈਆਂ ਸ਼ੁਰੂ ਹੋਣੀਆਂ।
ਉਹ ਲੱਸੀ ਪੀਣੀ।
ਵਿਊ ਪੁਆਇੰਟ ਢਾਬਾ। ਨੁਕੀਲੇ ਪਹਾੜ, ਇਹ ਬਰਫ਼ ਜੰਮੀ ਹੋਈ, ਇਹ ਰਸਤਾ, ਉੱਪਰ ਬਰਫ਼, ਇੱਧਰ ਰਸਤਾ। ਸਮਾਂ ਤਕਰੀਬਨ ਹੋ ਗਿਆ ਸਾਢੇ ਨੌ ਵਜੇ ਦਾ। ਹੱਲਾ ਸ਼ੇਰੀ ਦਿੰਦੇ ਜਾਵਾਂਗੇ। ਕਿੰਨੀ ਬਾਟ ਆਈ ਉੱਪਰ ਹੋਰ? ਆਪ ਵੀ ਜਾ ਰਹੇ ਹੋ ਵੀ? ਠੀਕ ਹੈ।
ਤੋੜਨਾ ਤਾਂ ਮੋਗਲੀ ਜ਼ਰੂਰ ਮੋਗਲੀ ਭੇਜੇ ਪਰ ਸ਼ਾਇਦ ਹੁਣ ਵਾਸਤੇ।
ਹਾਂ, ਇਹ ਮਧੂਮੱਖੀਆਂ ਦੇ ਛੱਤੇ ਬਹੁਤ ਵੱਡੇ ਵੱਡੇ ਨੇ।
ਦੱਸ ਦੇਗਾ ਮੋਗਲੀ ਭੇਜਣਾ ਤੋੜਨ ਵਾਸਤੇ, ਆਪਾਂ ਤਾਂ ਤੋੜਨੇ ਨਹੀਂ ਹੈਗੇ ਫਿਰ।
ਹਾਂ। ਹਾਂ ਬਿਲਕੁਲ।
ਇਹ ਤਾਂ ਬੰਦਾ ਪਾ ਕੇ ਤੋੜ ਸਕਦਾ।
ਨਹੀਂ ਹੈ, ਬਹੁਤ ਵੱਡੇ ਨਾ, ਬਹੁਤ ਵੱਡੇ ਹੈ।
ਚੜਨਾ ਆਪਾਂ ਉੱਤੇ।
ਪਰ ਸ਼ਾਇਦ ਬਹੁਤ ਹੋਣਾ ਨਾ ਹੈ ਨਾ। ਇੱਕ ਕਿਲੋਮੀਟਰ ਦੇ ਕਰੀਬ ਰਹਿ ਗਿਆ ਜੀ, ਨੌ ਸੌ ਮੀਟਰ। ਆਪਾਂ ਇਹ ਵਾਟ ਤਕਰੀਬਨ ਤਿੰਨ ਘੰਟਿਆਂ ਦੇ ਵਿੱਚ ਕੱਢ ਦਿੱਤੀ ਹੈ ਜੀ। ਇਹ ਆ ਗਿਆ ਜੀ ਹੈਲੀਪੈਡ। ਹਾਂ, ਅੱਗੇ ਬਸ ਪਹੁੰਚ ਗਏ ਆਪਾਂ ਹੈਲੀਪੈਡ ਤੇ ਹੀ। ਕੁਦਰਤ ਦੇ ਨਜ਼ਾਰੇ ਤੁਸੀਂ ਦੇਖ ਸਕਦੇ ਹੋ। ਇਹ ਗੰਜੇ ਪਹਾੜ, ਆਰਾਮੇ ਨਾਲ ਆਰਾਮ ਨਾਲ ਚੱਲੇ ਰਹੋਗੇ ਤਾਂ ਪਹੁੰਚ ਜਾਓਗੇ ਛੇਤੀ। ਇਹ ਹੈਲੀਪੈਡ ਏਰੀਆ, ਕਿਰਾਇਆ ਪੈਂਤੀ ਸੌ ਰੁਪਏ। ਜੇ ਪੈਦਲ ਚੱਲ ਕੇ ਆਉਂਗੇ ਤਾਂ ਪੈਂਤੀ ਸੌ ਬਚੂਗਾ। ਘੋੜੇ ਵਾਲਿਆਂ ਦਾ ਅਠਾਰਾਂ ਸੌ ਰੁਪਿਆ। ਇਹ ਆਈ ਘਾਗਰੀਆ ਰੈਸਟ ਏਰੀਆ, ਟੈਂਟ ਕਿਰਾਏ ਤੇ। ਇੱਕ ਦਿਨ ਤਕਰੀਬਨ ਪੈਂਤੀ ਸੌ ਦੇ ਕਰੀਬ ਸੰਗਤ ਜਿਹੜੀ ਹੈ ਉਹ ਦਰਸ਼ਨਾਂ ਦੇ ਲਈ ਆਉਂਦੀ ਹੈ। ਤੇ ਤੁਸੀਂ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਔਨਲਾਈਨ ਵੀ ਕਰਵਾ ਸਕਦੇ ਹੋ। ਔਨਲਾਈਨ ਕਰਵਾਉਣ ਦੇ ਲਈ ਉਹਨਾਂ ਦਾ ਇੱਕ WhatsApp number ਹੈ, ਉਹ ਮੈਂ ਐਡ ਕਰ ਦਾਂਗਾ ਤੇ ਤੁਸੀਂ WhatsApp 'ਤੇ ਮੈਸੇਜ ਕਰਕੇ ਆਪਣੀ ਰਜਿਸਟ੍ਰੇਸ਼ਨ ਔਨਲਾਈਨ ਹੀ ਕਰਵਾ ਸਕਦੇ ਹੋ। ਨਹੀਂ ਤੁਹਾਨੂੰ ਰਿਸ਼ੀਕੇਸ਼ ਆ ਕੇ ਲਾਈਨ 'ਚ ਲੱਗ ਕੇ ਰਜਿਸਟ੍ਰੇਸ਼ਨ ਕਰਾਉਣੀ ਪਊਗੀ। ਬਰਫ਼।
ਪਹੁੰਚ ਗਏ ਜੀ ਗੋਬਿੰਦ ਧਾਮ। ਤਕਰੀਬਨ ਤਿੰਨ ਘੰਟੇ ਦੇ ਵਿੱਚ ਆਪਾਂ ਇਹ ਦਸ ਕਿਲੋਮੀਟਰ ਦੀ ਵਾਟ ਕੰਪਲੀਟ ਕਰਕੇ ਗੋਬਿੰਦ ਧਾਮ ਪਹੁੰਚ ਚੁੱਕੇ ਹਾਂ ਜੀ। ਗੋਬਿੰਦ ਧਾਮ ਇਹ ਛੋਟੀ ਜਿਹੀ ਮਾਰਕੀਟ।
ਚਲੋ ਸਾਈਡ ਹੋ ਜਾਓ।
ਹੁਣ ਆਪਾਂ ਲਾਈਨ 'ਚ ਲੱਗ ਕੇ, ਹਾਂ,
ਸਹੀ ਬ੍ਰੈਡ ਬ੍ਰੈਡ
ਪਹਿਲਾਂ ਪਹਿਲਾਂ ਕੈਮਰਾ ਪਹਿਲਾਂ ਪਹਿਲਾਂ ਕੈਮਰਾ ਲਾ ਦਿੰਦੇ ਹਾਂ।
ਤੇਲ ਮਾਲਿਸ਼ ਕਰਨਾ ਲੋ, ਕਰਵਾ ਲੋ।
ਹਾਂ, ਤੇਲ ਮਾਲਿਸ਼। ਹੁਣ ਆਪਾਂ ਸਰਾਂ ਲੈ ਕੇ ਉਸ ਤੋਂ ਬਾਅਦ ਆਸ-ਪਾਸ ਦਾ ਏਰੀਆ ਥੋੜ੍ਹਾ ਜਿਹਾ ਘੁੰਮਾਂਗੇ। ਹਾਂ, ਮੈਂ ਤੇ ਰਸਤਾ। ਸਮਾਂ ਹੈ ਜੀ ਤਕਰੀਬਨ ਚਾਰ ਵਜੇ ਦਾ। ਬਾਜ਼ਾਰ 'ਚ ਘੁੰਮ ਰਹੇ ਹਾਂ ਜੀ। ਜਗ੍ਹਾ ਦਾ ਨਾਮ ਹੈ ਜੀ ਘਾਗਰੀਆ ਗੋਬਿੰਦ ਧਾਮ। ਬਹੁਤ ਜ਼ਿਆਦਾ ਰਸ਼ ਹੋ ਗਿਆ ਜੀ। ਚਾਰ ਘੰਟੇ ਆਰਾਮ ਕਰਨ ਤੋਂ ਬਾਅਦ ਹੁਣ ਬਾਜ਼ਾਰ ਦੇ ਵਿੱਚ ਘੁੰਮਣ ਨਿਕਲੇ ਹਾਂ ਜੀ। ਦੋ ਚਾਰ ਚੀਜ਼ਾਂ ਨੇ ਜੋ ਖਰੀਦਣ ਵਾਲੀਆਂ ਨੇ, ਉਹ ਖਰੀਦਾਂਗੇ ਅਤੇ ਕੱਲ੍ਹ ਸਵੇਰੇ ਤੜਕੇ ਚਾਰ ਵਜੇ ਆਪਾਂ ਹੇਮਕੁੰਟ ਸਾਹਿਬ ਗੁਰਦੁਆਰਾ ਵੱਲੋਂ ਆਪਣੀ ਜੋ ਯਾਤਰਾ ਹੈ ਉਹ ਸਟਾਰਟ ਕਰਾਂਗੇ ਜੀ। ਸੰਗਤ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਜੀ ਅਤੇ ਸਰਾਵਾਂ ਲਗਭਗ ਫੁੱਲ ਹੋ ਚੁੱਕੀਆਂ ਨੇ।
ਇਹ ਦਰਖਤ ਹੈ ਜੀ ਜਿਹਦੇ ਅੰਦਰ ਬਾਬਾ ਮੋਹਨ ਸਿੰਘ ਜੀ, ਮੋਦਨ ਸਿੰਘ ਜੀ ਨੇ ਬੈਠੇ ਸਨ, ਜਿਨ੍ਹਾਂ ਨੇ ਇਸ ਤਪ ਸਥਾਨ ਦੀ ਖੋਜ ਕੀਤੀ ਸੀਗੀ, ਬਾਬਾ ਮੋਦਨ ਸਿੰਘ।